जिंदाबाद जिंदाबाद जिंदाबादी मुझाबाद मुझद मुद्दा मुद्दा मुझदाबाद मुद्दा मुद्दा मुझद मुद्दा आमदूर चुनावी जिंदाबाद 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 आमदूर चुके जिंदाबाद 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 मुद्दा زنڈا باد مردا باد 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 ਜੇਥੇ ਇਹ ਹੀ ਜੀ ਕਹਿਣਾ ਚਾਹਾਂਗੇ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਉਹ ਬਣਵਾਉਣ ਜਾ ਰਹੇ ਆ ਅਸੀਂ ਇਹਨਾਂ ਦੇ ਨਾਲ ਆ ਤੇ ਜਿਹੜਾ ਅਪ੍ਰੈਲ ਦਾ ਮਹੀਨਾ ਹੁਣ ਵਾਟੀ ਸ਼ੁਰੂ ਹੋ ਜਾਣੀ ਆ ਤੇ ਅਸੀਂ ਸਾਰਾ ਅਪ੍ਰੈਲ ਦਾ ਮਹੀਨਾ ਉੱਥੇ ਰਵਾਂਗੇ ਟੱਟ ਕੇ ਰਵਾਂਗੇ ਅਸੀਂ ਬੀਬੀਆਂ ਨੇ ਉੱਥੇ ਮੋਰਚਾ ਸੰਭਾਲ ਲੈਣਾ ਵਾ ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਆ ਕੇ ਆਪਣੀ ਜਿਹੜੀ ਹੈ ਘਟਾਈ ਹੈ ਕਣਕ ਦੀ ਕਰਨਗੇ ਘਰਾਂ ਵਿੱਚੋਂ ਬੀਬੀਆਂ ਚੋਂ ਚੌਂਕਾ ਸਾਡ ਕੇ ਪਿੱਛੇ ਪਿੱਛੇ ਛੱਡ ਕੇ ਚਲੇ ਜਾ ਰਹੇ ਭਈ ਇਹ ਸਾਡੀ ਮਜਬੂਰੀ ਆ ਅਸੀਂ ਛੱਡ ਕੇ ਜਾ ਰਹੇ ਹਾਂ ਅਸੀਂ ਆਂਡ ਗਵਾਨ ਸਾਰਿਆਂ ਨੂੰ ਕਹਿਤਾ ਹਾਂ ਕਿ ਤੁਸੀਂ ਸਾਡੇ ਬੱਚੇ ਸੰਭੋ ਅਸੀਂ ਉੱਥੇ ਮੋਰਚਾ ਸੰਭਾ ਗਿਆ ਕਿਉਂਕਿ ਸਰਕਾਰਾਂ ਉਵੇਂ ਤਾਂ ਮੰਨਣ ਆ ਲਈਏ ਨਹੀਂ ਕਹਿੰਦੇ ਨਾ ਕਿ ਜੇ ਇਹ ਬੀਬੀਆਂ ਨੂੰ ਅੱਗੇ ਟਾਰਗੇਟ ਕਰਕੇ ਫਿਰ ਅੱਗੇ ਮੋਰਚਾ ਨਹੀਂ ਇਹ ਬੀਬੀਆਂ ਦਾ ਸਾਡਾ ਸਾਡਾ 50% ਜਿਹੜਾ ਉਹ ਸਾਡਾ ਆਪਣਾ ਕਿਉਂਕਿ ਜਿਹੜਾ ਫਸਲਾਂ ਦੀ ਜਿਹੜੀ ਜਿੰਨੀ ਕਮਾਈ ਆ ਉਹ ਸਾਡੇ ਕੋਲ ਆਉਂਦੀ ਹੈ ਜੇ ਤੁਹਾਨੂੰ ਕੋਈ ਕਮਾਈ ਦਾ ਸਾਧਨ ਸਾਡੇ ਕੋਲ ਪੈਸੇ ਆ ਹੀ ਨਹੀਂ ਰਹੇ ਪੂਰੇ ਸਾਨੂੰ ਫਸਲ ਦਾ ਰੇਟ ਹੀ ਪੂਰਾ ਨਹੀਂ ਮਿਲਿਆ ਅਸੀਂ ਕਿੱਥੋਂ ਘਰ ਖਰਚ ਚਲਾਈਏ ਅਸੀਂ ਕਿੱਥੋਂ ਆਪਣੇ ਬੱਚੇ ਪੜਾਈਏ ਕੀ ਕਰੀਏ ਦੱਸੋ ਜੀ ਆਪ ਸਰਕਾਰ ਕਰੋ ਪੰਜਾਬ ਸਰਕਾਰ ਤਰਈਆ ਤਾਂ ਕੋਈ ਨਹੀਂ ਆ ਗੰਗੂ ਤੋਂ ਮਿੱਟੀ ਚਾਣਨ ਵਾਲੀ ਗੱਲ ਹੈ ਕਿ ਅਸੀਂ ਤੁਹਾਡੇ ਨਾਲ ਆ ਨਾਲਾ ਕੋਈ ਵੀ ਨਾਲ ਨਹੀਂ ਜਿਵੇਂ ਨਾਲ ਹੁੰਦੇ ਤਾਂ ਸਾਡੇ ਵੀਰਾਂ ਤੇ ਇਹ ਗੋਲੀ ਕਾਢ ਨਹੀਂ ਸੀ ਹੋਣਾ ਸਾਡੇ ਵੀਰਾਂ ਨੂੰ ਉੱਥੇ ਪਰੇਸ਼ਾਨ ਨਹੀਂ ਸੀ ਕੀਤਾ ਜਾਣਾ ਇੱਕ ਉੱਥੇ ਸਭ ਤੋਂ ਵੱਡੀ ਮੁਸ਼ਕਲ ਜਿਹੜੀ ਨੈੱਟ ਬੰਦ ਕੀਤਾ ਹੋਇਆ ਇਹ ਪੰਜਾਬ ਸਰਕਾਰ ਦੀ ਗਰਸਤਾਦੀ ਹੈ ਨਾ ਕਿ ਨੈੱਟ ਬੰਦ ਕੀਤਾ ਕਿਉਂ ਨਹੀਂ ਸਾਰੀਆਂ ਸੂਲਤਾਂ ਦੇ ਰਹੀ ਸਰਕਾਰ ਉੱਥੇ ਜੇ ਸਰਕਾਰ ਸਾਡੇ ਨਾਲ ਆ ਤਾਂ ਸੰਘਰਸ਼ ਨੂੰ ਮਜ਼ਬੂਤ ਬਣਾ ਲਈ ਕਿ ਕੀ ਤਿਆਰੀ ਕੀਤੀ ਸੰਘਰਸ਼ ਨੂੰ ਮਜ਼ਬੂਤ ਬਣਾ ਲਈ ਵੇਖੋ ਅਸੀਂ ਤਾਂ ਸਾਰੇ ਹੀ ਮਤਲਬ ਸਾਰੇ ਹੀ ਡੱਟ ਕੇ ਸਾਰਾ ਸਾਰਾ ਪਰਿਵਾਰ ਆਵਾਂਗੇ ਉਰੇ ਇੱਥੇ ਅਤਲਿ ਸ਼ੰਭੂ ਤੇ ਸਾਰਾ ਸਾਰਾ ਪਰਿਵਾਰ ਆ ਕੇ ਬਹਿ ਜਾਗੇ ਜਿੰਨ ਦੀ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਜੇ ਸਾਡੀਆਂ ਫਸਲਾਂ ਨੂੰ ਐਫਐਸਪੀ ਗਰੰਟੀ ਨਾ ਦਿੱਤੀ ਤਾਂ ਕਿਉਂਕਿ ਸਾ ਸਾਡੀ ਜਰੂਰਤ ਹੈ ਦੇਖੋ ਹੁਣ ਅਸੀਂ 6 ਮਹੀਨੇ ਜਿਹੜਾ ਵਾ ਉਹ ਫਸਲ ਤਿਆਰ ਕਰਦੇ ਆ ਤਾਂ ਸਾਨੂੰ ਰੇਟ ਕੀ ਦਿੱਤਾ ਜਾ ਰਿਹਾ ਵਾ ਮੱਤ 2100 ਰੁਪਇਆ ਤੇ ਉਹੀ ਜਿਹੜੀ ਫਸਲ ਹੈ ਜਦੋਂ ਕਾਰਪੋਰੇਟ ਘਰਾਂਿਆਂ ਦੇ ਕੋਲ ਚਲੀ ਜਾਂਦੀ ਆ ਤਾਂ ਉਸ ਦਾ ਰੇਟ 4500 5000 ਰੁਪਏ ਪੈਕਟਾਂ ਦੇ ਵਿੱਚ ਬੰਦ ਹੋ ਕੇ ਤੁਸੀਂ ਆਲੂ ਦਾ ਹਿਸਾਬ ਲਾ ਲਓ ਆਲੂ ਕਿੰਨੇ ਨੂੰ ਕਿਲੋ ਸਾਡਾ 4.5 ਰੁਪਏ ਕਿੰਨੇ ਜਾ ਰਿਹਾ ਵਾ ਉਹੀ ਪੈਕਟ ਵਿੱਚ ਬੰਦ ਜੇ ਤੁਸੀਂ ਦਾ ਪੈਕਟ ਤੁਸੀਂ ਵੇਖ ਲਓ 25 ਰੁਪਏ ਦਾ ਹੁੰਦਾ ਵਾ ਤੇ ਤੁਸੀਂ ਦੱਸੋ ਕਿ ਸਾਨੂੰ ਕੀ ਫਾਇਦਾ ਆ ਸਾਡੀਆਂ ਫਸਲਾਂ ਨੇ ਸਾਨੂੰ 6-6 ਮਹੀਨੇ ਲੱਗ ਜਾਂਦੇ ਨੇ ਪਰ ਸਾਨੂੰ ਫਸਾ ਦਾ ਰੇਟ ਦੀ ਪੂਰਾ ਦਿੱਤਾ ਜਾ ਰਿਹਾ ਕਰਜ਼ਾ ਮਾਫੀ ਆ ਗਈ ਕਰਜ਼ਾ ਮਾਫੀ ਅਹੇ ਕਰਜ਼ਾ ਵੇਖੋ ਤੁਸੀਂ ਆਪ ਆ ਪਿਛਲੇ ਤੋਰ ਚ ਵੇਖੋ ਕਿੰਨਾ ਪਾਣੀ ਕਿੰਨੇ ਹੜ ਆ ਕਿੰਨੇ ਹੁਣੇ ਗੜੇ ਮਾਰੀ ਹੋਈ ਆ ਜਦੋਂ ਤਾਂ ਅਸੀਂ ਲੋਕ ਪਰਾਲੀ ਨੂੰ ਵਗਣਾਉਂਦੇ ਆ ਉਦੋਂ ਤਾਂ ਮਿੰਟੋ ਮਿੰਟ ਸਾਰੇ ਹੀ ਮੀਡੀਆ ਵੀ ਚਲੇ ਜਾਂਦਾ ਵਾ ਤੇ ਸਾਰੇ ਹੀ ਤਹਿਸੀਲਦਾਰ ਸਭ ਚਲੇ ਜਾਂਦੇ ਨੇ ਪਰ ਜਦੋਂ ਹੁਣ ਗੜੇਮਾਰੀ ਹੋਈ ਆ ਕੋਈ ਵੀ ਉੱਥੇ ਨਹੀਂ ਪਹੁੰਚਿਆ ਕਿਸੇ ਨੇ ਵੀ ਉਹਨਾਂ ਦੀ ਸਹਾਇਤਾ ਨਹੀਂ ਲਈ ਸਾਰੀ ਸਾਰੀ ਫਸਲ ਬਰਬਾਦ ਹੋ ਗਈ ਹੈ ਕਿਸਾਨ ਉਹ ਸਾਡਾ ਖਮਿਆਚਾ ਕਿੰਨੇ ਭੁਗਤਣਾ ਸਾਡੀ ਫਸਲ ਤਾਂ ਬਰਬਾਦ ਹੋਈ ਨਾ ਸਾਡਾ ਪਿਛਲੀ ਵਾਰ ਝੋਨਾ ਵੀ ਬਰਬਾਦ ਹੋ ਗਿਆ ਕਣਕ ਵੀ ਬਰਬਾਦ ਹੋਈ ਪਰ ਸਾਨੂੰ ਕਿਸੇ ਨੇ ਕੋਈ ਖਮਿਆਚਾ ਨਹੀਂ ਦਿੱਤਾ ਕੋਈ ਵੀ ਉਹਨਾਂ ਨੂੰ ਇਹ ਨਹੀਂ ਨਾ ਕੋਈ ਸਾਡੀਆਂ ਫਸਲਾਂ ਦਾ ਬੀਮਾ ਕੀਤਾ ਜਾਂਦਾ ਹੁਣ ਤੁਸੀਂ ਇੱਕ ਆਮ ਦੁਕਾਨਦਾਰ ਲਾ ਲੋ ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਅੱਗ ਲੱਗ ਜਾਵੇ ਜਾਂ ਕੋਈ ਇਹੋ ਜਿਹਾ ਪਾੜਾ ਵਾਪਰ ਜਾਵੇ ਤਾਂ ਉਹਨਾਂ ਨੂੰ ਬ ਅਸੀਂ ਤਾਂ ਇੱਕ ਮਤਲਬ ਕਿ ਆਪਣਾ ਪੈਸਾ ਵਿਛਾਇਆ ਹੋਇਆ ਨਾ ਪਰ ਮਿਲੇ ਜਾਂ ਨਾ ਮਿਲੇ ਇਹ ਤਾਂ ਕੁਦਰਤ ਦੀ ਖੇਡ ਹੈ ਨਾ ਪਰ ਸਰਕਾਰਾਂ ਤਾਂ ਸਾਡਾ ਨਹੀਂ ਨਾ ਸੋਚਦੀਆਂ ਹਰਿਆਣੇ ਦੇ ਵਿੱਚ ਸਾਡੀ ਗੱਲ ਅਸਤੀ ਯਾਤਰਾ ਚੱਲ ਰਹੀ ਉਹ 5ਵੇਂ ਦਿਨ ਵਿੱਚ ਆ ਔਰ ਇਹਦੇ ਵਿੱਚ ਅਸੀਂ ਇਹ ਆਪਣਾ ਦੋਸਾ ਰਾਜਸਥਾਨ ਦੇ ਵਿੱਚ 26 ਨੂੰ 100 ਇੱਕ ਜਿਹੜੀ ਆ ਸ਼ੀਧੀ ਸਮਾਗਮ ਤੇ ਉੱਥੇ ਮਹਾਪੰਚਾਇਤ ਕਰਾਂਗੇ 27 ਨੂੰ ਸਿੱਕਰ ਵਿੱਚ ਵੀ ਆਪਾਂ ਵੱਡੀ ਕਨਵੈਨਸ਼ਨ ਕਰਕੇ ਆਪਣੇ ਮਸਲੇ ਲੋਕਾਂ ਦੇ ਸਾਹਮਣੇ ਰੱਖਾਂਗੇ ਔਰ ਇਹਦੇ ਨਾਲ 23 ਮਾਰਚ ਨੂੰ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਕਦੇਵ ਦਾ ਸ਼ਹੀਦੀ ਦਿਹਾੜਾ ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਮਤਾਵਾ ਪੈਣਾਂ ਨੂੰ ਸਪੈਸ਼ਲ ਸੱਦਾ ਦਿੱਤਾ ਗਿਆ ਉਹ ਦਿਨ ਵਰਜਰੰਗ ਪੂਣੀਆਂ ਸਪੈਸ਼ਲ ਸਾਡੇ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ ਪਹੁੰਚਣਗੇ ਤੇ ਆਉਣ ਵਾਲੇ ਸਮੇਂ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਮਹਾ ਪੰਚਾਇਤਾਂ ਕਰਕੇ ਜਿਹੜੀ ਕੇਂਦਰ ਦੀ ਸਰਕਾਰ ਆ ਜਿਵੇਂ ਉਹਨਾਂ ਨੇ ਸਾਨੂੰ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ ਇਹ ਮਸਲੇ ਸਾਡੇ ਐਮਐਸਪੀ ਦੇ ਮਸਲੇ ਅਰ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਅੱਜ ਕੀ ਕੋਈ ਜਾਤ ਦੇ ਨਾਂ ਤੇ ਕੋਈ ਧਰਮ ਦੇ ਨਾਂ ਤੇ ਕੋਈ ਜਿਹੜਾ ਵਾ ਇਹ ਗਰੀਬੀ ਦੇ ਨਾਂ ਤੇ ਕੋਈ ਜਿਹੜਾ ਵਾ ਹੋਰ ਮੁੱਦਿਆਂ ਦੇ ਨਾਂ ਤੇ ਲਕਸ਼ਣਾ ਨਾ ਘੁੰਮਣ ਐਰ ਕੀ ਕਿਸਾਨਾਂ ਦੇ ਮਜ਼ਦੂਰਾਂ ਦੇ ਮੁੱਦਿਆਂ ਦੇ ਉੱਤੇ ਦੇਸ਼ ਦੀ ਲਕਸ਼ਣ ਘੁੰਮੇ ਜਿਹਦਾ ਆਉਣ ਵਾਲੇ ਸਮੇਂ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਫਾਇਦਾ ਹੋ ਆ ਜਿਹੜਾ ਅੱਜ ਅਸੀਂ ਫੈਸਲਾ ਕੀਤਾ ਸੀ ਵੀ ਸਾਡਾ ਅੰਦੋਲਨ ਬਹੁਤ ਜ਼ਿਆਦਾ ਲੰਮਾ ਚੱਲਣਾ ਵਾ ਇਹਦੇ ਵਾਸਤੇ 10 ਨੂੰ 20 ਨੂੰ 30 ਨੂੰ ਹਰ ਮਹੀਨੇ ਸਾਡੇ ਜਥੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਬਿਆਸ ਤੋਂ ਰਵਾਨਾ ਹੋਣਗੇ ਤੁਸੀਂ ਦੇਖ ਰਹੇ ਹੋ ਅੱਜ 800 ਤੋਂ ਲੈ ਕੇ 1000 ਦੇ ਵਿੱਚ ਸਾਡਾ ਦੋਵਾਂ ਥਾਵਾਂ ਤੋਂ ਤੇ ਹੋਰ ਹੋਰ ਰੰਗਾਂ ਨਾਲ ਵੀ ਜਥਾ ਜਿਹੜਾ ਬਹੁਤ ਸ਼ੰਭੂ ਬਾਰਡਰ ਵੱਲ ਅੰਮ੍ਰਿਤਸਰ ਤੋਂ ਕੱਲਾ ਗਰਦਾਸਪੁਰ ਤੋਂ ਅੱਡ ਫਿਰੋਜ਼ਪੁਰ ਤੋਂ ਅੱਡ ਕਪੂਰਥਲੇ ਤੋਂ ਜਲੰਧਰ ਤੋਂ ਹਸ਼ਿਆਰਪੁਰ ਤੋਂ ਮੋਗੇ ਤੋਂ ਇਹ ਤੋਂ ਗਾਂ ਜਲਾਲਾਬਾਦ ਤੋਂ ਲਗਭਗ 11 ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਜਥੇ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਇੱਕ ਜਥੇਬੰਦੀ ਇਸ ਤਰ੍ਹਾਂ ਕਮਮ ਦੇ ਐਸਕੇਮ ਰਾਜਨੀਤਿਕ ਦੇ ਇਹ ਅੱਡ ਅੱਡ ਪੰਜਾਬ ਦੇ ਵਿੱਚੋਂ ਲਗਭਗ 31 ਜਥੇਬੰਦੀਆਂ ਦੋਵਾਂ ਫੋਨਮਾਂ ਵਿੱਚ ਹੈਗੀਆਂ ਉਹਨਾਂ ਦੇ ਜਥੇ ਜਿਹੜੇ ਆ ਉਹ ਸ਼ੰਭੂ ਬਾਰਡਰ ਵਾਲ ਜਾਣਗੇ ਤਾਂ ਲਗਾਤਾਰ ਕਿਸਾਨ ਗਰਮੀਆਂ ਵਾਸਤੇ ਪੱਖੇ ਵੀ ਲੈ ਕੇ ਆਏ ਹੈ ਔਰ ਜਿਹੜਾ ਕਛੂਆ ਆਪਾਂ ਥੱਲੇ ਲਾਉਨੇ ਉਹਨੇ ਮੱਛਰ ਵਾਸਤੇ ਉਹਦਾ ਪ੍ਰਬੰਧ ਵੀ ਹੈਗਾ ਆਟੋਮਾਸ ਵਰਗਾ ਵੀ ਲੈ ਆਉਤੇ ਗਰਮੀਆਂ ਦੇ ਕੱਪੜੇ ਵੀ ਅਸੀਂ ਲੈ ਲੈ ਹੋਗੇ ਤੋਂ ਲੰਮਾ ਅੰਦੋਲਨ ਲੜਨ ਵਾਸਤੇ ਸਾਡੀ ਪੂਰੀ ਤਿਆਰੀ ਹੈਗੀ ਆ ਔਰ ਲੰਬੇ ਅੰਦੋਲਨ ਦੀ ਆਪਾਂ ਪੂਰੀ ਤਿਆਰੀ ਕਰਕੇ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀਆਂ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੂਗਾ ਧੰਨਵਾਦ ਦੇਖੋ ਚੋਣ ਜਾਬਤੇ ਦਾ ਆਪਣੇ ਤੇ ਕੋਈ ਅਸਰ ਨਹੀਂ ਹੈਗਾ 40 ਦਿਨ ਸਰਕਾਰ ਨੂੰ ਦਿੱਤੇ ਸੀਗੇ ਅੰਦੋਲਨ ਬਿਲਡ ਹੋ ਗਿਆ ਜੂਨ ਦੇ ਵਿੱਚ ਨਵੀਂ ਸਰਕਾਰ ਆ ਜਣੀ ਆ ਉਦੋਂ ਤੱਕ ਅਸੀਂ ਅੰਦੋਲਨ ਨੂੰ ਹੋਰ ਵੱਡਾ ਤੇ ਵਿਸ਼ਾਲ ਕਰਾਂਗੇ ਪੂਰੇ ਦੇਸ਼ ਵਿੱਚ ਮਹਾਪੰਚਾਇਤਾਂ ਸ਼ੀਧੀ ਸਮਾਗਮ ਕਰਾਵਾਂਗੇ ਔਰ ਜਦੋਂ ਕੋ ਨਵੀਂ ਸਰਕਾਰ ਆਊਗੀ ਜਿੱਥੇ ਅੱਜ ਅੰਦੋਲਨ ਖੜਾ ਉੱਥੇ ਹੋਰ ਵੱਡਾ ਹੋਊਗਾ ਪਹਿਲੀ ਵਾਰ ਦੇਸ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਏਜੰਡੇਾਂ ਤੇ ਇਲੈਕਸ਼ਨ ਹੋਊਗੀ ਜਿਹਦਾ ਸਾਨੂੰ ਇਹ ਮੋਰਚਾ ਜਿੱਤਣ ਵਿੱਚ ਫਾਇਦਾ ਹੋਊਗਾ। ਲੋਕ ਸਭਾ ਇਲੈਕਸ਼ਨ ਜਿਹੜੀ ਹੈ ਬੰਦੇਰ ਸਾਹਿਬ ਕਿਉਂਕਿ ਜਿਹੜਾ ਜੂਨ 84 ਦੇ ਕਦੋਂ ਘਰ ਨੂੰ ਉਹ ਵੀ ਦੇਖਿਆ ਜਾਵੇ ਤੇ ਬਹੁਤ ਉਹਦੀ ਸੱਤੀ ਹੁੰਦੀ ਹੈ ਪੰਜਾਬ ਦੀ ਇਲੈਕਸ਼ਨ ਇੱਕ ਜੂਨ ਨੂੰ ਰਿਜ਼ਲਟ ਵੀ 4 ਪੰਜ ਦੇ ਬਾਅਦ ਆਉਂਗਾ ਕਿ ਇਸ ਤਰੀਕੇ ਦਾ ਮਾਹੌਲ ਇੰਤਜ਼ਾਰ ਕਰਨਾ ਚਾਹੀਦਾ। ਦੇਖੋ ਸਾਡਾ ਸਪਸ਼ਟ ਹੈਗਾ ਵੀ 4 ਜੂਨ ਨੂੰ ਇੱਥੇ ਕੱਲੂ ਕਾਰਮਨਾਇਆ ਜਾਂਦਾ ਸਟੇਟ ਨੇ ਜਿਹੜਾ ਕੱਟ ਗਿੰਤੀਆਂ ਦੇ ਇੱਕ ਵੱਡੇ ਸਥਾਨ ਤੇ ਹਮਲਾ ਕਰਕੇ ਲੋਕਾਂ ਦਾ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਇਹ ਦਿਨਾਂ ਪੰਜਾਬੀ ਉਦਨ ਤੇ ਜਿਹੜੀ ਪਾਰਟੀ ਜਿੱਤੂਗੀ ਉਹ ਦਿਨ ਪੰਗੜੇ ਪਾਊਗੀ ਬੇਸਿਕਲੀ ਗੱਲ ਤਾਂ ਤੁਹਾਨੂੰ ਪਤਾ ਤੋਂ ਮੈਨੂੰ ਲੱਗਦਾ ਪੰਜਾਬ ਤੇ ਪੰਜਾਬੀਆਂ ਦੇ ਸੈਂਟੀਮੈਂਟ ਨੂੰ ਧਿਆਨ ਵਿੱਚ ਰੱਖਦੇ ਆਂ ਦੇਸ਼ ਦੁਨੀਆ ਵਿੱਚ ਸਰਕਾਰ ਨੂੰ ਮੋੜ ਵਿਚਾਰਨਾ ਚਾਹੀਦਾ ਮੈਂ